ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਦੇਖੋ, ਤੁਸੀਂ ਕਰਜ਼ਾ ਦੇਣਾ, ਕਰਜ਼ਾ ਨਹੀਂ ਲੈ ਰਿਹਾ, ਕਰਜ਼ੇ ਤੇ ਤੁਹਾਨੂੰ ਬਹੁਤ ਹੀ ਜ਼ਬਰਦਸਤ ਟੋਟਕਾ ਦੱਸਣ ਲੱਗੀ ਹਾਂ। ਸਿਰਫ ਤੁਸੀਂ ਕੀ ਕਰਨਾ, ਇੱਕ ਤੇਜ਼ ਪੱਤਰ ਲੈਣਾ, ਇੱਕ ਹਰੀ ਸਿਆਹੀ ਵਾਲਾ ਪੈਨ ਲੈਣਾ, ਜਿਹਦੀ ਸਿਆਹੀ ਹਰੀ ਨਿਕਲਦੀ ਹੋਵੇ, ਪੈਨ ਭਾਵੇਂ ਜਿਹੜੇ ਮਰਜ਼ੀ ਕਲਰ ਦਾ ਹੋਵੇ। ਤੁਹਾਨੂੰ ਦੋ ਚੀਜ਼ਾਂ ਦੀ ਜ਼ਰੂਰਤ ਪਊਗੀ। ਤੁਹਾਨੂੰ ਐਮਰਜੈਂਸੀ ਕਰਜ਼ੇ ਦੀ ਜ਼ਰੂਰਤ, ਤੁਹਾਡੇ ਸਿਰ ਤੇ ਆ ਕੇ ਅਗਲਾ ਮੰਗ ਰਿਹਾ, ਤੁਹਾਨੂੰ ਉਹਦੇ ਲਈ ਦੱਸਾਂਗੀ ਇੱਕ ਸੱਚ ਵਰਡ ਬਹੁਤ ਹੀ ਜ਼ਬਰਦਸਤ ਪਾਵਰਫੁਲ। ਤੁਸੀਂ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਨਵੇਂ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਓ, ਕਿਉਂਕਿ ਹਰ ਇੱਕ ਸਾਡੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ। ਬਾਕੀ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹਦੇ ਨਾਲ ਸਾਡਾ ਵੀ ਹੌਸਲਾ ਵਧਾਈ ਹੋ ਜਾਂਦਾ ਵੀ ਸਾਡੀ ਵੀਡੀਓ ਅਗਲੇ ਨੂੰ ਚੰਗੀ ਲੱਗੀ ਹੈ ਕਿ ਨਹੀਂ। ਤੁਸੀਂ ਕਿੰਨਾ ਕਰਜ਼ਾ ਦੇਣਾ, ਕਿੱਡਾ ਵੱਡਾ, ਭਾਵੇਂ 5 ਕਰੋੜ, ਭਾਵੇਂ 10 ਕਰੋੜ, ਭਾਵੇਂ 25 ਲੱਖ, 26 ਲੱਖ, ਜਿੰਨਾ ਮਰਜ਼ੀ ਦੇਣਾ। ਪਰ ਜਦੋਂ ਤੁਹਾਨੂੰ ਲੱਗਦਾ ਵੀ ਹੁਣ ਸਾਡੇ ਕੋਲੇ ਕਰਜ਼ਾ ਵਾਪਸ ਕਰਨ ਦੀ ਹਿੰਮਤ ਨਹੀਂ ਹੈਗੀ, ਅਸੀਂ ਬਹੁਤ ਪਰੇਸ਼ਾਨ ਹੋ ਗਏ, ਕਿ ਜਿਹਨੇ ਕਰਜ਼ਾ ਲਿਆ ਹੁੰਦਾ, ਕਰਜ਼ਾ ਉੱਠਣ ਨਹੀਂ ਦਿੰਦਾ ਇਨਸਾਨ ਨੂੰ। ਜਿਹਨੇ ਹੁਣ ਲੈਣਾ, ਉਹਨੇ ਤਾਂ ਭਾਈ ਲੈਣਾ ਵਾ, ਚਾਹੇ ਤੁਸੀਂ ਸੌਖੇ ਹੋ ਚਾਹੇ ਤੁਸੀਂ ਔਖੇ ਹੋ, ਪਰ ਮਰ ਜਾਣਾ ਕੋਈ ਸਿਲੈਕਸ਼ਨ ਨਹੀਂ ਹੈਗਾ। ਫਾਹਾ ਲੈ ਕੇ ਪਰਿਵਾਰਾਂ ਦੇ ਪਰਿਵਾਰ ਮਰ ਜਾਂਦੇ ਨੇ ਜਦੋਂ ਕਰਜ਼ਾ ਦੇਣਾ ਹੁੰਦਾ, ਜਾਂ ਫਿਰ ਜ਼ਹਿਰ ਖਾ ਲੈਂਦੇ ਨੇ, ਜਾਂ ਫਿਰ ਨਹਿਰ ਦੇ ਵਿੱਚ ਛਾਲ ਮਾਰਦੇ ਨੇ, ਹੋਰ ਕਈ ਪ੍ਰਕਾਰ ਦੀਆਂ ਆਤਮ ਹੱਤਿਆ ਕਰ ਲੈਂਦੇ ਨੇ। ਆਤਮ ਹੱਤਿਆ ਕਰਨਾ ਕੋਈ ਸਿਲੈਕਸ਼ਨ ਨਹੀਂ ਸਾਡੀ ਜ਼ਿੰਦਗੀ ਦਾ। ਕੋਈ ਜਿਹੜਾ ਸਾਡਾ ਦੇਣਾ ਲੈਣ ਦੇ ਹਿਸਾਬ ਕਿਤਾਬ ਨੇ, ਇਹ ਸਾਡੇ ਜਨਮ ਜਮਾਂਤਰਾਂ ਤੱਕ ਚੱਲਦੇ ਨੇ। ਅਸੀਂ ਕਿਉਂ ਨਾ ਇਸੇ ਜਨਮ ਵਿੱਚ ਆਪਦਾ ਕਰਜ਼ਾ ਲਾਹ ਕੇ ਵਿਹਲੇ ਹੋਈਏ। ਇੱਕ ਗੱਲ ਹੋਰ ਜ਼ਰੂਰੀ ਸਮਝੋ। ਦੇਖੋ, ਕੋਈ ਵੀਡੀਓ ਜਦੋਂ ਮੈਂ ਪਾਉਣੀ ਆ ਜਾਂ ਕੋਈ ਵੀ ਇਨਸਾਨ ਵੀਡੀਓ ਪਾਉਂਦਾ ਜਾਂ ਫਿਰ ਕਿਸੇ ਵੀ ਤੁਸੀਂ ਕਿਸੇ ਕੋਲ ਵੀ ਜਾਂਦੇ ਹੋ, ਉੱਥੋਂ ਸਾਰਿਆਂ ਦੇ ਕੰਮ ਨਹੀਂ ਬਣਦੇ ਹੁੰਦੇ। ਪਤਾ ਨਹੀਂ ਕਿਹੜੇ ਇਨਸਾਨ ਤੇ ਕਿਹੜਾ ਟੋਟਕਾ ਕੰਮ ਕਰ ਜਾਂਦਾ। ਹੁਣ ਤੁਸੀਂ ਲੋਟਰੀ ਪਾਉਂਦੇ ਹੋ, ਪਹਿਲਾਂ ਛੋਟੀ ਜਿਹੀ ਗੱਲ, ਕਿੰਨੇ ਲੋਕ ਹੁੰਦੇ ਨੇ ਉੱਥੇ? ਲੱਖਾਂ ਕਰੋੜਾਂ ਲੋਕਾਂ ਨੇ, ਪੰਜਾਬ ਦਿਆਂ ਨੇ ਲੋਟਰੀ ਲਾਉਣੀ ਆ, ਲੋਹੜੀ ਬੰਪਰ। ਉਹਦੇ ਵਿੱਚ ਸਾਰਿਆਂ ਨੂੰ ਤਾਂ ਨਿਕਲਣਾ ਨਹੀਂ ਹੈਗਾ। 1, 2, 3, ਉਸ ਤੋਂ ਬਾਅਦ 100, 50, 500 ਵਾਲੇ ਆ ਜਾਂਦੇ ਨੇ, ਜਾਂ 5-7 ਹਜ਼ਾਰ ਵਾਲੇ, 10,000 ਵਾਲੇ ਹੋਣਗੇ, ਮੈਨੂੰ ਤਾਂ ਪਤਾ ਨਹੀਂ ਇੰਨਾ। ਤੇ ਹੁਣ ਇਹੀ ਕੰਮ ਵੀਡੀਓ ਦਾ ਹੁੰਦਾ। ਵੀਡੀਓ ਦੇ ਵਿੱਚ ਸਾਡੀ ਇਹ ਵੀਡੀਓ ਪਾਈ ਹੋਈ ਨਾਲ ਇੱਕ ਬੰਦੇ ਦਾ ਵੀ ਕੰਮ ਬਣਦਾ ਤਾਂ ਬਹੁਤ ਵੱਡੀ ਗੱਲ ਹੈ। ਕੋਈ ਵੀ ਕੰਮ ਆ, ਹੁਣ ਦੇਖੋ ਫੇਸਬੁੱਕ ਤੇ ਮੇਰੇ ਡੇਲੀ ਸਟੇਟਸ ਲਾਏ ਹੁੰਦੇ ਨੇ, ਮੈਂ ਸ਼ਾਰਟ ਵੀ ਲਾਉਣੀ ਆ ਉਹਦੇ ਵਿੱਚ ਤੇ ਸਮਝਾਉਂਦੀ ਵੀ ਬਹੁਤ ਕੁਝ ਆ ਵੀ ਭਾਈ ਇਹ ਐਂ ਹੁੰਦਾ। ਜੇ ਇੱਕ ਬੰਦੇ ਦਾ ਵੀ ਫ੍ਰੀ ਦੇ ਵਿੱਚ ਫਾਇਦਾ ਹੁੰਦਾ, ਬਹੁਤ ਵੱਡੀ ਗੱਲ ਆ। ਤੁਸੀਂ ਮੇਰੇ ਕੋਲੇ ਆਉਣਾ ਨਹੀਂ, ਕੋਈ ਟਿਕਟ ਨਹੀਂ ਲੈਣੀ, ਕੋਈ ਖਰਚਾ ਨਹੀਂ, ਕਿਰਾਇਆ ਨਹੀਂ, ਭਾੜਾ ਨਹੀਂ, ਕੰਮ ਨਹੀਂ ਛੱਡ ਕੇ ਆਉਣਾ ਮੇਰੇ ਕੋਲੇ। ਤੁਸੀਂ ਸਿਰਫ ਇੱਕ ਇਹੋ ਜਿਹਾ ਤੇਜ਼ ਪੱਤਰ ਲੈਣਾ।
ਇਦਾਂ ਦਾ ਤੇਜ ਪੱਤਰ ਲੈ ਕੇ ਇਹਦੇ ਉੱਪਰ ਤੁਸੀਂ ਆਪਦੀ ਵਿਸ਼ ਲਿਖਣੀ ਆ, ਜਿੰਨਾ ਤੁਹਾਨੂੰ ਪੈਸੇ ਦੀ ਐਮਰਜੈਂਸੀ ਵਿੱਚ ਲੋੜ ਆ। ਤੁਸੀਂ ਮੇਰਾ ਕਹਿਣ ਦਾ ਮਤਲਬ ਕਰਜ਼ਾ ਦੇਣਾ ਜਾਂ ਫਿਰ ਤੁਹਾਨੂੰ ਹੋਰ ਕਿਸੇ ਪ੍ਰਕਾਰ ਦੀ ਐਮਰਜੈਂਸੀ ਦੀ ਜ਼ਰੂਰਤ ਪਈ। ਪਹਿਲਾਂ ਧਿਆਨ ਨਾਲ ਸਮਝੋ, ਜੇ ਤੁਸੀਂ ਮਕਾਨ ਬਣਾਉਣਾ ਤਾਂ ਇਹ ਕੰਮ ਨਹੀਂ ਕਰੇਗਾ। ਤੁਸੀਂ ਸ਼ਰਾਬ ਵਾਸਤੇ ਲਿਖ ਰਹੇ ਹੋ ਤਾਂ ਵੀ ਇਹ ਕੰਮ ਨਹੀਂ ਕਰੇਗਾ। ਵਿਸਵਾ ਦੇ ਕੋਠੇ ਤੇ ਜਾਣਾ ਤਾਂ ਵੀ ਇਹ ਕੰਮ ਨਹੀਂ ਕਰੇਗਾ। ਇਹ ਕਦੋਂ ਕਰੇਗਾ? ਜਦੋਂ ਤੁਹਾਡੇ ਦਰਾਂ ਵਿੱਚ ਆ ਕੇ ਤੁਸੀਂ ਕਰਜ਼ਾ ਦੇਣਾ, ਕੋਈ ਤੁਹਾਨੂੰ ਪਰੇਸ਼ਾਨ ਕਰ ਰਿਹਾ, ਜਾਂ ਫਿਰ ਘਰ ਦੇ ਵਿੱਚ ਕੋਈ ਬਿਮਾਰ ਪਿਆ, ਪੈਸੇ ਦਾ ਕਿਸੇ ਪਾਸਿਓਂ ਹੀਲਾ ਨਹੀਂ, ਜਾਂ ਲੜਕੀ ਦੀ ਸ਼ਾਦੀ ਰੱਖੀ ਹੋਈ ਆ, ਕਿਸੇ ਪਾਸਿਓਂ ਪੈਸੇ ਦਾ ਹੀਲਾ ਨਹੀਂ ਬਣ ਰਿਹਾ, ਜਾਂ ਕੋਈ ਹੋਰ ਕਈ ਕਿਸਮ ਦੀਆਂ ਮਜਬੂਰੀਆਂ, ਐਮਰਜੈਂਸੀਆਂ। ਦੇਖੋ, ਵੱਡੇ ਲੋਕਾਂ ਨੇ ਵੱਡੇ ਕਰਜ਼ੇ ਦੇਣੇ ਹੁੰਦੇ ਨੇ, ਛੋਟਿਆਂ ਨੇ ਛੋਟੇ ਦੇਣੇ ਹੁੰਦੇ ਨੇ। ਵੱਡਿਆਂ ਨੂੰ ਵੱਡੀ ਜ਼ਰੂਰਤ ਹੁੰਦੀ ਆ ਤੇ ਛੋਟਿਆਂ ਨੂੰ 10-20 ਹਜ਼ਾਰ ਨਾਲ ਵੀ ਗੱਡੀ ਚੱਲ ਜਾਂਦੀ ਆ। ਪੈਸੇ ਦੀ ਜ਼ਰੂਰਤ ਹਰ ਇੱਕ ਇਨਸਾਨ ਨੂੰ ਪੈਂਦੀ ਆ, ਭਾਵੇਂ ਕਰੋੜਪਤੀ ਆ। ਇੱਕ ਵਾਰੀ ਮੈਂ ਪਹਿਲਾਂ ਇੱਕ ਵੀਡੀਓ ਪਾਈ ਸੀ, ਇੱਕ ਮੁੰਡੇ ਦਾ ਮੈਸੇਜ ਆਇਆ, ਕਹਿੰਦਾ ਆਂਟੀ ਵਾਕਈ ਤੁਹਾਡੀ ਵੀਡੀਓ ਵਾਲੀ ਗੱਲ ਸੱਚ ਹੋਈ। ਕਹਿੰਦਾ ਮੈਂ ਬੈਂਕ 'ਚ ਬੈਠਾ ਸੀ ਤੇ ਇੱਕ ਕਹਿੰਦਾ ਵੀ ਬਜ਼ੁਰਗ ਆਇਆ ਬੈਂਕ 'ਚੋਂ ਪੈਸੇ ਕਢਾਉਣ, 5 ਲੱਖ ਦਾ ਉਹਦੇ ਕੋਲ ਚੈੱਕ ਸੀ ਤੇ ਚਾਹ ਮੈਨੇਜਰ ਨੇ ਮੰਗਾਈ, ਮੈਨੇਜਰ ਨੇ ਚਾਹ, ਤੇ ਚਾਹ ਪੀਣ ਲੱਗੇ ਤੇ ਜਿਹੜਾ ਉਹ ਚੈੱਕ ਸੀ, ਚੈੱਕ ਦੇ ਉੱਤੇ ਚਾਹ ਪੈ ਗਈ, ਨਾਲੇ ਕਹਿੰਦਾ ਉਹਦੇ ਕੱਪੜੇ ਖਰਾਬ ਹੋ ਗਏ। ਕਹਿੰਦਾ ਮੈਨੂੰ ਕਹਿੰਦਾ ਗੀਜਾ ਦਿਖਾ ਕੇ ਵੀ ਗੀਜਾ ਖਾਲੀ ਆ, ਕੋਈ ਪੈਸਾ ਨਹੀਂ, ਬੈਂਕ ਦੇ ਵਿੱਚ ਮੇਰਾ 42,000 ਰੁਪਈਆ ਪਿਆ। ਦੇਖੋ, ਪੈਸੇ ਦੀ ਜ਼ਰੂਰਤ ਉਹੀ ਮੈਂ ਕਹੀ ਐਮਰਜੈਂਸੀ ਦੇ ਵਿੱਚ ਸਭ ਨੂੰ ਪੈਂਦੀ ਆ। ਫਿਰ ਉਹਨੇ ਆਪਦੇ ਆੜ੍ਹਤੀਏ ਨੂੰ ਫੋਨ ਕੀਤਾ, ਅਗਲੇ ਨੇ ਆਪਦੇ ਆੜ੍ਹਤੀਏ ਤੋਂ ਪੈਸੇ ਮੰਗਵਾਏ। ਕਿ ਜ਼ਰੂਰਤ ਸਭ ਨੂੰ, ਚਾਹੇ ਬੈਂਕ ਦੇ ਵਿੱਚ ਪੈਸਾ ਕਿੰਨਾ ਵੀ ਪਿਆ ਹੋਵੇ, ਪਤਾ ਨਹੀਂ ਹਨੇਰੇ ਸਨੇਰੇ ਸਾਨੂੰ ਤੜਕੇ ਨੂੰ ਜ਼ਰੂਰਤ ਪੈ ਜਾਂਦੀ ਹੈ ਤੇ ਸਾਡੇ ਕੋਲੇ ਬੈਂਕ ਖੁੱਲ੍ਹਣ ਦਾ ਉਸ ਟਾਈਮ ਨਹੀਂ ਹੁੰਦਾ ਟਾਈਮ, ਜਾਂ ਰਾਤ ਨੂੰ ਲੋੜ ਪੈ ਗਈ, ਬੈਂਕ ਖੁੱਲ੍ਹਣ ਦਾ ਨਹੀਂ ਟਾਈਮ। ਇਹ ਸਾਰੇ ਟਾਈਮ ਐਮਰਜੈਂਸੀ ਹੁੰਦੇ ਨੇ। ਜਾਂ ਫਿਰ ਬੈਂਕ ਨੂੰ ਛੁੱਟੀ ਆ, ਕਈ ਗੱਲਾਂ ਹੋ ਜਾਂਦੀਆਂ, ਜਿਵੇਂ ਦੇਖੋ ਚਾਹ ਦਾ ਕੱਪ ਚੈੱਕ ਦੇ ਉੱਤੇ ਡੁੱਲ੍ਹ ਗਿਆ, 5 ਲੱਖ ਦਾ ਚੈੱਕ ਸੀ। ਇਹੋ ਜਿਹੀਆਂ ਕਈ ਸਾਡੀਆਂ ਗੱਲਾਂ ਹੁੰਦੀਆਂ ਨੇ ਜਿਹਦੇ ਵਿੱਚ ਸਾਨੂੰ ਐਮਰਜੈਂਸੀ ਪੈਸੇ ਦੀ ਲੋੜ ਆ ਤੇ ਸਾਡਾ ਉਸ ਟਾਈਮ ਕਿਸੇ ਪਾਸਿਓਂ ਹੀਲਾ ਨਹੀਂ ਬਣਦਾ। ਉਸ ਟਾਈਮ ਤੁਸੀਂ ਇਸ ਤੇਜ ਪੱਤਰ ਦੇ ਉੱਤੇ ਆਪਦੀ ਜਿੰਨੀ ਤੁਹਾਨੂੰ ਜ਼ਰੂਰਤ ਆ, ਮੈਂ ਹੁਣ ਵੀ ਕਹਿੰਦੀ ਹਾਂ, ਸ਼ਰਾਬ ਲਈ ਨਹੀਂ ਲਿਖਣਾ, ਮਕਾਨ ਬਣਾਉਣ ਲਈ ਨਹੀਂ ਲਿਖਣਾ, ਵਿਸਵਾ ਦੇ ਕੋਠੇ ਤੇ ਜਾਣ ਲਈ ਨਹੀਂ ਲਿਖਣਾ, ਨਹੀਂ ਇਹ ਕੰਮ ਕਰੂਗਾ। ਇਹ ਸਿਰਫ ਕਰੂਗਾ ਤਾਂ ਕਰੂਗਾ ਐਮਰਜੈਂਸੀ। ਇੱਥੇ ਜਿੰਨੀ ਤੁਹਾਨੂੰ ਲੋੜ ਆ ਇਹਦੇ, ਪਹਿਲਾਂ ਤੁਸੀਂ ਥੋੜ੍ਹਾ ਜਿਹਾ ਇਹਦੇ ਉੱਤੇ ਇਤਰ ਲਾ ਲੈਣਾ ਇਸ ਤਰ੍ਹਾਂ, ਜਿਵੇਂ ਮੈਂ ਹੱਥ ਤੁਹਾਨੂੰ ਦੱਸਦੀ ਹਾਂ, ਕੋਈ ਜ਼ਿਆਦਾ ਨਹੀਂ ਲਾਉਣਾ ਹੈਗਾ।
ਤੇ ਆਹ ਦੇਖੋ, ਇੱਤਰ ਦੀ ਸ਼ੀਸ਼ੀ ਇਹ ਛੋਟੀ ਜਿਹੀ। ਇੱਤਰ ਭਾਵੇਂ ਕੋਈ ਵੀ ਹੋਵੇ, ਇਹਦੇ ਉੱਤੇ ਤੁਸੀਂ ਇਸ ਤਰ੍ਹਾਂ ਇੱਤਰ ਘਸਾ ਲੈਣਾ। ਘਸਾਉਣ ਤੋਂ ਬਾਅਦ ਤੁਸੀਂ ਹੁਣ ਇਹਦੇ ਉੱਤੇ ਜਿੰਨਾ ਤੁਹਾਨੂੰ ਪੈਸੇ ਦੀ ਲੋੜ ਆ, ਉਹ ਲਿਖ ਲਓ। ਲਿਖਣ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਸਮਝਣ ਦੀ ਜ਼ਰੂਰਤ ਹੁੰਦੀ। ਮੈਂ ਇਹੀ ਕਹਿੰਦੀ, ਪਹਿਲਾਂ ਸਮਝਣੀ ਪੈਂਦੀ ਹੈ ਗੱਲ, ਫੇਰ ਜਾ ਕੇ ਉਹ ਕਰਦੀ ਹੈ ਕੰਮ, ਕੋਈ ਵੀ ਚੀਜ਼। ਹੁਣ ਤੁਸੀਂ ਇਹਦੇ ਉੱਤੇ ਦਾਲਚੀਨੀ ਪਾਊਡਰ ਲਵੋ, ਐ ਸਾਰਿਆਂ ਨੂੰ ਪਤਾ ਦਾਲਚੀਨੀ ਪਾਊਡਰ, ਇਹਦੇ ਉੱਤੇ ਇਸ ਤਰ੍ਹਾਂ ਲਾਓ। ਫਿਰ ਇਸ ਨੂੰ ਜਿਵੇਂ ਪਾਨ ਬੀੜਾ ਹੁੰਦਾ, ਇਸ ਤਰ੍ਹਾਂ ਫੋਲਡ ਕਰ ਲਓ। ਕਰਕੇ ਇਹਦੇ ਵਿੱਚ ਫੁੱਲ ਵਾਲਾ ਇੱਕ ਲੌਂਗ ਲਵੋ। ਉਹ ਮੈਂ ਲਿਆਉਣਾ ਭੁੱਲ ਗਈ, ਮੈਂ ਉੱਪਰ ਬੈਠੀ ਵੀਡੀਓ ਬਣਾ ਰਹੀ ਹਾਂ, ਉਹ ਨੀਚੇ ਆ। ਕਿ ਮੈਨੂੰ ਸਮਾਨ ਹੇਠਾਂ ਉੱਪਰ ਲਿਜਾਣ ਦੀ ਕਈ ਵਾਰੀ ਪ੍ਰੋਬਲਮ ਹੋ ਜਾਂਦੀ ਆ, ਕਿ ਮੈਨੂੰ ਤੁਹਾਨੂੰ ਸਾਰਿਆਂ ਨੂੰ ਪਤਾ, ਮੇਰੀ ਇੱਕ ਲੱਤ ਇੱਕ ਬਾਂਹ ਟੁੱਟੀ ਹੋਈ, ਮੈਂ ਪੌੜੀਆਂ ਚੜ੍ਹਦੀ ਜ਼ਰੂਰ ਆ, ਕਿਉਂ ਵੀ ਅਤੇ ਉਹਦੇ ਕਰਕੇ ਸਮਾਨ ਚੱਕਣ ਦੀ ਕਈ ਵਾਰੀ ਪ੍ਰੋਬਲਮ ਆ ਜਾਂਦੀ ਆ। ਅਤੇ ਇੱਥੇ ਜਿਹੜਾ ਗਬਲੀ ਚੀਜ਼ ਆ, ਇੱਥੇ 'ਚ ਤੁਸੀਂ ਲੌਂਗ ਪਾਉਣਾ, ਉਹ ਸਮਝ ਲਓ ਫੁੱਲ ਵਾਲਾ, ਫੁੱਲ ਬਾਹਰ ਹੈ ਅਤੇ ਉਹਦੀ ਡੰਡੀ ਡੰਡੀ ਵਾਲੇ ਪਾਸੇ ਆ ਜਾਵੇ, ਇਸ ਪਾਸੇ। ਇਸ ਨੂੰ ਹੁਣ ਤੁਸੀਂ ਕੀ ਕਰਨਾ, ਭਾਵੇਂ ਕੋਈ ਵੀ ਟਾਈਮ ਤੁਹਾਨੂੰ ਜ਼ਰੂਰਤ ਪੈ ਗਈ, ਤੁਸੀਂ ਆਪਦੇ ਪੈਸੇ ਲਿਖ ਲਏ ਜਿੰਨੀ ਤੁਹਾਨੂੰ ਜ਼ਰੂਰਤ ਆ। ਤੁਸੀਂ ਹੁਣ ਪਹਿਲਾਂ ਤਾਂ ਇਹਦੇ 'ਤੇ ਜਿਹੜਾ ਮੈਂ ਤੁਹਾਨੂੰ ਇੱਤਰ ਕਿਹਾ, ਇੱਤਰ ਲਾ ਲਿਆ। ਉਦੋਂ ਬਾਅਦ ਜਿੰਨੇ ਤੁਹਾਨੂੰ ਪੈਸਿਆਂ ਦੀ ਲੋੜ ਤੁਸੀਂ ਲਿਖ ਲਏ। ਫਿਰ ਤੁਸੀਂ ਦਾਲਚੀਨੀ ਲਾ ਲਿਆ ਪਾਊਡਰ। ਉਸ ਤੋਂ ਬਾਅਦ ਤੁਸੀਂ ਪੱਤੇ ਨੂੰ ਇਸ ਤਰ੍ਹਾਂ ਕਰ ਲਿਆ ਫੋਲਡ, ਮਤਲਬ ਸਮਝ ਲਓ ਜਿਵੇਂ ਪਾਨ ਬੀੜਾ ਬਣਾਉਂਦੇ ਨੇ ਉਸ ਤਰ੍ਹਾਂ। ਉਸ ਤੋਂ ਬਾਅਦ ਫਿਰ ਤੁਸੀਂ ਇੱਥੇ 'ਚ ਹੀ ਲੌਂਗ ਲੰਘਾਉਣਾ, ਫੁੱਲ ਵਾਲਾ ਸਾਬਤਾ ਲੌਂਗ ਹੋਣਾ ਚਾਹੀਦਾ ਅਤੇ ਉਹਦੀ ਪੂਰੀ ਡੰਡੀ ਇਸ ਪਾਸੇ, ਡੰਡੀ ਵਾਲੇ ਪਾਸੇ ਨਿਕਲ ਆਵੇ। ਹੁਣ ਤੁਸੀਂ ਇਸ ਨੂੰ ਇੱਕ ਮਿੱਟੀ ਦਾ ਠੂਠੀ ਜਾਂ ਦੀਵਾ ਜਾਂ ਫਿਰ ਜੀ ਤੁਸੀਂ ਧੂਣੀ ਦਿੰਦੇ, ਕੋਈ ਵੀ ਚੀਜ਼ ਹੋ ਸਕਦੀ ਆ। ਇਹਦੇ ਨੀਚੇ ਕਪੂਰ ਰੱਖ ਦਿਓ ਥੋੜ੍ਹਾ ਜਿਹਾ ਅਤੇ ਉੱਪਰ ਕਪੂਰ ਰੱਖ ਦਿਓ, ਇਹਨੂੰ ਸਾੜ ਦਿਓ। ਜਿਹੜੀ ਹੁਣ ਇਹਦੀ ਬਚੀ ਖੁਚੀ ਰਾਖ ਆ, ਇਹਨੂੰ ਤੁਸੀਂ ਜਾਂ ਤਾਂ ਫਿਰ ਜਲ ਪ੍ਰਵਾਹ ਕਰ ਦਿਓ। ਅਗਰ ਤੁਹਾਡੇ ਨੇੜੇ ਨਦੀ ਨਹਿਰ ਨਹੀਂ ਹੈਗੀ, ਤੁਸੀਂ ਇਹਨੂੰ ਕਿਤੇ ਬਾਹਰ ਦੂਰ ਜਾ ਕੇ ਸਿੱਟਿਓ। ਅਤੇ ਹੁਣ ਇਹ ਕੰਮ ਤਾਂ ਤੁਸੀਂ ਲਿਆ ਕਰ ਹੋ ਗਿਆ ਤੁਹਾਡਾ। ਇਹ ਤੁਸੀਂ ਐਮਰਜੈਂਸੀ ਦੇ ਵਿੱਚ ਕਰਨਾ, ਫਿਰ ਮੈਂ ਕਹਿ ਰਹੀ ਹਾਂ ਐਮਰਜੈਂਸੀ ਦੇ ਵਿੱਚ। ਤੁਹਾਡਾ ਸਾਰਾ ਕੰਮ ਇਹ ਕੰਪਲੀਟ ਹੋ ਗਿਆ। ਹੁਣ ਤੁਹਾਨੂੰ ਤੁਸੀਂ ਬਾਰ ਇਹ ਫੇਰ ਵੀ ਜ਼ਰੂਰਤ ਪਵੇ, ਹਾਂ ਬਾਰ-ਬਾਰ ਕਰ ਸਕੋ ਜੇ ਤੁਹਾਨੂੰ ਜ਼ਰੂਰਤ ਪਵੇ। ਬਿਨਾਂ ਜ਼ਰੂਰਤ ਤੇ ਮਜ਼ਾਕ ਦੇ ਤੌਰ ਤੇ ਨਹੀਂ ਕਰਨਾ, ਹੋਰ ਵੀ ਕੰਮ ਖਰਾਬ ਕਰੂਗਾ। ਸਮਝ ਗਏ ਨਾ? ਇੰਨਾ ਕੁ ਕੰਮ ਆ ਛੋਟਾ ਜਿਹਾ, ਇਹ ਕਰੋ, ਇਹਨੂੰ ਸਾੜ ਕੇ ਇਹਦੀ ਰਾਖ ਬਾਹਰ ਸੁੱਟ ਦੋ। ਹੁਣ ਤੁਹਾਨੂੰ ਇਹਦੇ ਨਾਲ ਹੀ ਇੱਕ ਹੋਰ ਦੱਸਦੀ ਹਾਂ, ਬਹੁਤ ਵਧੀਆ ਉਹ ਵੀ। ਤੇ ਕਿਉਂ ਇੱਥੇ ਮੈਂ ਜਦੋਂ ਵੀਡੀਓ ਬਣਾਉਂਦੀ ਹਾਂ ਤੇ ਜਿਹੜਾ ਮੇਰਾ ਫੇਸਬੁੱਕ ਵਾਲਾ ਪੇਜ ਆ, ਉੱਥੇ ਥੋੜ੍ਹੀ ਜਿਹੀ ਜ਼ਿਆਦਾ ਪਾਉਂਦੀ ਹਾਂ ਮੈਂ। ਤੁਹਾਡੇ ਕੋਲੇ ਪੈਸਾ ਨਹੀਂ ਆ ਰਿਹਾ, ਤੁਹਾਡੇ ਰੁਕੇ ਪਏ ਨੇ ਕੰਮ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਇਹਦੀ ਗੱਲ ਦੱਸਦੀ ਹਾਂ ਪੂਰੀ। ਇਹ ਤੁਹਾਨੂੰ ਪਹਿਲੇ ਦਿਨ ਤੋਂ ਹੀ ਥੋੜ੍ਹੇ ਬਾਹਲੇ ਪੈਸੇ ਆਉਣੇ ਸ਼ੁਰੂ ਹੋ ਜਾਣਗੇ ਇਸ ਚੀਜ਼ ਨਾਲ। ਇੱਥੇ ਜੇ ਲੌਂਗ ਲੰਘਾਉਣਾ, ਇੱਧਰ ਆਵੇ, ਇਹਨੂੰ ਫਿਰ ਸਾੜ ਦੇਣਾ ਕਪੂਰ ਰੱਖ ਕੇ ਉੱਤੇ, ਕਪੂਰ ਰੱਖ ਕੇ ਥੱਲੇ ਤੇ ਜਲ ਪ੍ਰਵਾਹ ਕਰ ਦਿਓ, ਨਹੀਂ ਫਿਰ ਬਾਹਰ ਸੁੱਟ ਆਇਓ। ਪਹਿਲੇ ਦਿਨ ਤੋਂ ਰਿਜ਼ਲਟ ਸ਼ੁਰੂ। ਥੋੜ੍ਹੇ ਬਾਹਲੇ ਭਾਵੇਂ ਤੁਹਾਡੇ ਦਿੱਤੇ ਹੋਏ ਪੈਸੇ ਵਾਪਸ ਆਉਣ ਲੱਗ ਜਾਣ, ਜਾਂ ਫਿਰ ਤੁਹਾਨੂੰ ਕਿਸੇ ਪਾਸਿਓਂ ਕੋਈ ਪੈਸੇ ਉੱਦਾਂ ਦੇ ਦੇਵੇ, ਕਿ ਮੇਰੇ ਸਾਰੇ ਭੈਣ ਭਰਾਵਾਂ ਦੇ ਇਸ ਤਰ੍ਹਾਂ ਕੰਮ ਬਣ ਰਹੇ ਨੇ ਤੇ ਹੋ ਰਹੇ ਨੇ, ਕਿ ਮੈਸੇਜ ਦੱਸਦੇ ਨੇ। ਹੁਣ ਇਹ ਦਾਲਚੀਨੀ ਦਾ ਟੁਕੜਾ ਸਾਰੇ ਜਾਣਦੇ ਹੋਣਗੇ, ਇਹ ਦਾਲਚੀਨੀ, ਇਹਦੇ ਨਾਲ ਜਿਵੇਂ ਕੰਘੀ ਵਾਹੁੰਦੇ ਹੁੰਦੇ ਨੇ, ਆਪਦੇ ਸਿਰ ਸਾਰੇ ਹੇਠ ਜਿੰਨੇ ਵੀ ਤੁਹਾਡੇ ਲੰਮਾਈ ਆ ਵਾਲਾਂ ਦੀ, ਇਸ ਤਰ੍ਹਾਂ ਵਾਲਾਂ ਦੇ ਉੱਤੇ ਫੇਰੋ ਡੇਲੀ। ਡੇਲੀ ਫੇਰ ਸਕਦੇ ਹੋ, ਠੀਕ ਆ। ਅਗਰ ਨਹੀਂ ਡੇਲੀ ਕਰ ਸਕਦੇ, ਸ਼ਨੀਵਾਰ ਵਾਲੇ ਦਿਨ ਇੱਕ ਦਿਨ ਰੱਖ ਲਓ ਹਫ਼ਤੇ 'ਚ। ਇਹਨੂੰ ਇਸ ਤਰ੍ਹਾਂ ਸਿਰ ਦੇ ਉੱਤੇ ਘੁਮਾ ਕੇ ਇਹਨੂੰ ਸਾੜ ਦੇਣਾ। ਤੁਹਾਡੇ ਕੋਲੇ ਹਰ ਟਾਈਮ ਧਨ ਰਹੂ ਥੋੜ੍ਹਾ ਬਾਹਲਾ, ਹਰ ਟਾਈਮ। ਕਦੇ ਇਹ ਨਹੀਂ ਹੋਊ ਵੀ ਅੱਜ ਤੁਹਾਨੂੰ ਕਿਸੇ ਅੱਗੇ ਹੱਥ ਅੱਡਣੇ ਪੈਣਗੇ, ਤੁਹਾਨੂੰ ਕਿਸੇ ਕੋਲ ਜਾ ਕੇ ਪੈਸੇ ਮੰਗਣੇ ਪੈਣਗੇ, ਨਹੀਂ ਮੰਗਣ ਦੀ ਜ਼ਰੂਰਤ ਪਊਗੀ। ਬਾਕੀ ਹਾਂ, ਮੈਂ ਇੱਕ ਗੱਲ ਕਹਿਣੀ ਆ ਵੀ ਦੋ ਅਸੀਂ ਵੀਡੀਓ ਬਣਾਉਂਦੇ ਨੇ, ਇੱਕ ਅਸੀਂ ਸਹਿਲਜੋਤ ਸੋਮਲ ਚੈਨਲ ਤੇ ਪਾ ਦਿੰਦੇ ਹਾਂ ਤੇ ਦੂਜੀ ਅਸੀਂ God is one ਤੇ ਪਾਉਂਦੇ। ਜਦੋਂ ਅਸੀਂ ਵੀਡੀਓ ਬਣਾਉਂਦੇ ਹਾਂ, ਮੈਨੂੰ ਇਹ ਨਹੀਂ ਪਤਾ ਹੁੰਦਾ ਵੀ ਕਿਹੜੀ ਵੀਡੀਓ ਸਹਿਲਜੋਤ ਚੈਨਲ ਤੇ ਪਾਉਣੀ ਹੈ ਤੇ ਕਿਹੜੀ ਮੈਂ ਗੋਡਜ਼ ਤੇ ਪਾਉਣੀ ਹੈ। ਇੰਨਾ ਕੁ ਭੁਲੇਖਾ ਮੈਂ ਵੀ ਖਾ ਜਾਂਦੀ ਵੀਡੀਓ ਬਣਾਉਣੀ ਤੇ ਮੈਂ ਪਾਉਣ ਦੀ ਗੱਲ ਕਰਦੀ ਹਾਂ। ਦੋਨਾਂ ਚੈਨਲਾਂ ਤੇ ਜਾ ਕੇ ਤੁਸੀਂ ਵੀਡੀਓ ਸੁਣ ਸਕਦੇ ਹੋ। ਉਹਦੇ ਉੱਤੋਂ ਵੀ ਉਹ ਪਾਈ ਆਪਾਂ ਵੀਡੀਓ ਬਣਾਈ ਆ, ਜਿਵੇਂ ਤੁਹਾਨੂੰ ਧਨ ਦੀ ਜ਼ਰੂਰਤ ਐਮਰਜੈਂਸੀ ਵਿੱਚ, ਉਹ ਵੀ ਪਤਾ ਨਹੀਂ ਕਿਹੜਾ ਟੋਟਕਾ ਕਿਹੜਾ ਕੰਮ ਕਰ ਦੂ, ਉਹ ਨੰਬਰਾਂ ਵਾਲੀ ਆ, ਉਹ ਨੰਬਰ ਲਿਖਣੇ ਨੇ ਹੱਥ ਉੱਤੇ। ਉਹ ਜਦੋਂ ਵੀ ਤੁਹਾਨੂੰ ਜ਼ਰੂਰਤ ਪਵੇ, ਡੇਲੀ ਵੀ ਲਿਖ ਸਕਦੇ ਹੋ ਤੁਸੀਂ ਉਹ ਨੰਬਰ। ਤੇ ਇੰਨਾ ਕੁ ਕੰਮ ਆ, ਸਮਝਣ ਦੀ ਲੋੜ ਆ, ਸਮਝਿਆ ਕਰੋ। ਬਾਕੀ ਜਿਹੜੇ ਤੁਸੀਂ ਫੋਨ ਕਿਸੇ ਨੂੰ ਜ਼ਰੂਰਤ ਆ, ਮੈਂ WhatsApp number ਲਾਇਆ ਹੋਇਆ, ਮੈਸੇਜ ਛੱਡ ਸਕਦੇ ਹੋ। ਮੈਸੇਜ ਕਦੋਂ ਛੱਡਣਾ? ਜਦੋਂ ਮਤਲਬ ਤੁਹਾਨੂੰ ਕੋਈ ਐਮਰਜੈਂਸੀ ਕੰਮ ਹੋਵੇ, ਉਹ ਬੋਲ ਕੇ ਤੁਸੀਂ ਮੈਨੂੰ ਭੇਜ ਦਿਆ ਕਰੋ ਤੇ ਮੈਂ ਤੁਹਾਨੂੰ ਬੋਲ ਮੈਸੇਜ ਕਰ ਦਿਆ ਕਰਾਂਗੀ। ਬਾਕੀ ਰਹੀ ਗੱਲ, ਕੋਈ ਤੁਹਾਡੇ ਕੋਲੋਂ ਮੇਰੀਆਂ ਵੀਡੀਓ ਪਾ ਕੇ ਪੈਸੇ ਮੰਗਦੇ ਨੇ ਲੋਕੀ ਬਹੁਤ, ਤੁਸੀਂ ਉਦੋਂ ਮੇਰੇ ਨਾਲ ਗੱਲ ਕਰ ਸਕਦੇ ਹੋ ਤਾਂ ਤਸੱਲੀ ਹੋ ਜੂ ਵੀ ਬੇਬੇ ਪੈਸੇ ਮੰਗ ਰਹੀ ਆ ਜਾਂ ਕੋਈ ਹੋਰ ਜਨਾਨੀ ਪੈਸੇ ਮੰਗ ਰਹੀ ਆ। ਤੁਸੀਂ ਆਪਦਾ ਉਹਦੇ ਵਿੱਚ ਮੇਰਾ ਫੋਨ ਔਨ ਆ, ਚਾਹੇ ਮੈਂ ਚੱਕਾਂ ਚਾਹੇ ਨਾ ਚੱਕਾਂ, ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਫੋਨ ਬੇਬੇ ਦਾ ਵਾ। ਮੇਰਾ ਨੰਬਰ ਮੈਂ ਵੀਡੀਓ ਦੇ ਨਾਲ ਲਾ ਦਿੰਦੀ ਆ। ਅੱਗੇ ਮੈਂ ਨਹੀਂ ਸੀ ਲਾਉਂਦੀ, ਅੱਗੇ ਮੈਂ ਲਾਉਂਦੀ ਸੀ ਦੂਜਾ ਨੰਬਰ ਤੇ ਉਹਦੇ ਵਿੱਚ ਕਾਫੀ ਦਿੱਕਤ ਪੈਂਦੀ ਸੀ ਤੇ ਉਹਦੀ ਆਵਾਜ਼ ਕਲੀਅਰ ਨਹੀਂ ਸੀ ਆਉਂਦੀ। ਇੱਕ ਗੱਲ ਹੋਰ ਸੀ, ਇੱਥੋਂ ਤਾਂ ਅਸੀਂ ਫੋਨ ਤਾਹਾਂ ਚੱਕ ਦਿੰਦੇ ਜੇ ਕਿਸੇ ਦੀ ਗੱਲ ਚੱਲਦੀ ਹੋਵੇ, ਉਹਦੇ ਵਿੱਚ ਫੋਨ ਤਾਹਾਂ ਨਹੀਂ ਚੱਕ ਹੁੰਦਾ, ਨੰਬਰਾਂ ਵਾਲਾ ਸੀ ਤੇ ਨਾ ਹੀ ਤਾਂ ਮੇਰੀ ਗੱਲ ਸਮਝ ਪੈਂਦੀ ਸੀ, ਨਾ ਅਗਲੇ ਦੀ ਮੈਨੂੰ ਪੈਂਦੀ ਸੀ। ਉਹਦੇ ਕਰਕੇ ਉਹ ਨੰਬਰ ਮੈਂ ਨਹੀਂ ਚੱਕਦੀ ਹੁਣ। ਵੈਸੇ ਕਦੇ ਕਦੇ ਔਨ ਕਰ ਲੈਂਦੀ ਜੇ ਕਿਸੇ ਭੈਣ ਭਰਾ ਦਾ, ਪਰ ਵੈਸੇ ਮੈਂ ਚੱਕਦੀ ਨਹੀਂ। ਹਾਂ, ਮੈਂ ਹੁਣ ਵੀ ਕਹਿੰਦੀ, ਫੋਨ ਮੈਂ ਕਿਸੇ ਦਾ ਨਹੀਂ ਚੱਕਾਂਗੀ, ਮੈਸੇਜ ਹੀ ਕਰਿਓ। ਕਿ ਫੋਨ ਤਾਂ ਦਿਨ ਦੇ ਵਿੱਚ 3-4 ਹਜ਼ਾਰ ਫੋਨ ਆਉਂਦਾ, ਇੰਨਾ ਕੋਈ ਵੀ ਬੰਦਾ, ਤੁਹਾਨੂੰ ਵੀ ਪਤਾ, ਨਹੀਂ ਸੁਣ ਸਕਦਾ, ਹੈ ਕਿ ਨਹੀਂ? ਹਾਂ, ਇੱਕ ਗੱਲ ਹੈਗੀ ਆ, ਕੁਦਰਤੀ ਇੱਕ ਐਸੀ ਚੀਜ਼ ਹੈਗੀ ਆ, ਕਿਸੇ ਦਾ ਐਮਰਜੈਂਸੀ ਹੁੰਦਾ, ਪਤਾ ਨਹੀਂ ਕਿਵੇਂ ਐਟੋਮੈਟਿਕ ਫੋਨ ਔਨ ਹੋ ਜਾਂਦਾ। ਮੈਂ ਇਸ ਗੱਲ ਤੋਂ ਹੈਰਾਨ ਹੋਈ ਪਈ ਹਾਂ ਕੱਲ੍ਹ ਦੀ। ਕਿਸੇ ਨੂੰ ਕੋਈ ਐਮਰਜੈਂਸੀ ਲੋੜ ਸੀ, ਮੈਂ ਫੋਨ ਤੋਂ ਬਹੁਤ ਪਰੇ ਸੀ, ਫੋਨ ਔਨ ਹੋ ਗਿਆ, ਮੈਨੂੰ ਉਹਦੇ ਨਾਲ ਗੱਲ ਕਰਨੀ ਪਈ ਕਿ ਜਦ ਮੈਂ ਦੇਖਿਆ ਉਹਨੂੰ ਬਹੁਤ ਜ਼ਰੂਰਤ ਸੀ। ਦੇਖੋ, ਇਹ ਸਾਰੀਆਂ ਪਰਮਾਤਮਾ ਦੀਆਂ ਰਜ਼ਾ ਨੇ, ਰੱਬ ਦੀਆਂ ਰਜ਼ਾ ਨੇ, ਇਸ ਵਿੱਚ ਕੋਈ ਮੇਰਾ ਰੋਲ ਨਹੀਂ। ਜਿਹੜੇ ਲੋਕ ਠੀਕ ਹੋ ਰਹੇ ਨੇ ਜਾਂ ਜਿਨ੍ਹਾਂ ਦੇ ਕੰਮ ਬਣ ਰਹੇ ਨੇ, ਸਾਰਿਆਂ ਦੇ ਰੱਬ ਬਣਾ ਰਿਹਾ, ਇਨਸਾਨ ਕੁਝ ਨਹੀਂ ਕਰ ਰਿਹਾ। ਅੱਛਾ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਗਰੀਬ ਦਾ ਹੋਰ ਵੀ ਭਲਾ ਹੋ ਜਾਵੇ।